ਅਕਾਲ ਜੀ, ਤੁਹਾਡਾ ਸਵਾਗਤ ਆ ਸਾਡੇ ਨਵੇਂ ਬਲੌਗ ਤੇ ਸਾਡੇ ਚੈਨਲ Punjab Sports Live ਤੇ Surjit Singh Sandhu ਦੇ। ਅਸੀਂ ਸੀਗੇ ਵਾਲੀਬਾਲ ਦੇ ਟੂਰਨਾਮੈਂਟ ਤੇ, ਤੇ ਕਾਫੀ ਥੱਕ ਗਏ ਸੀਗੇ, ਨੀਂਦਰੇ ਦੇ ਮਾਰੇ ਆ ਸਾਰੇ। ਤੇ
ਕੱਲ੍ਹ 4:30 ਵਜੇ ਉੱਠੇ ਆ ਤੇ ਸੁੱਤੇ ਨਹੀਂ ਹੈ ਤੱਕ।
ਸੁੱਤੇ ਨਹੀਂ ਆ, ਦੇਖ ਲਓ। ਗੱਡੀ 'ਚ ਸਾਰੀ ਰਾਤ ਕੱਟੀ ਆ। ਉਹ ਦੇਖੋ। ਤੇ ਕੁਝ ਤੁਹਾਨੂੰ ਨਵੀਆਂ ਚੀਜ਼ਾਂ ਦਿਖਾਉਣੀਆਂ ਵੀ ਇਸ ਏਰੀਏ 'ਚ ਅਸੀਂ ਆਏ ਸੀ, ਅਸੀਂ ਆਖਿਆ ਕੁਝ ਘੁੰਮ ਲਈਏ।
ਟਰੈਵਲ ਬਹੁਤ ਕਰਦੇ ਸੀ।
ਟਰੈਵਲ ਬਹੁਤ ਕਰਦੇ ਆ ਅਸੀਂ, ਮਤਲਬ ਜਿੱਥੇ ਅਸੀਂ ਜਾਂਦੇ ਆ, ਨੇੜੇ ਤੇੜੇ ਕੋਈ ਜਗ੍ਹਾ ਹੋਵੇ, ਅਸੀਂ ਛੱਡਦੇ ਨਹੀਂ, ਘੁੰਮ ਕੇ ਆਈਦੀ ਆ। ਹੁਣ ਤੁਹਾਨੂੰ ਵਲੋਗ ਬਣਾ ਕੇ ਦੱਸਣ ਲੱਗ ਗਏ ਆ।
ਇਹ ਨਹੀਂ ਅਸੀਂ ਹੋਰ ਲੋਕਾਂ ਤਰ੍ਹਾਂ ਕਿ ਯਾਰ ਉੱਥੇ ਰੁਪਈਆ 200, 500 ਲੱਗ ਜੂਗਾ, ਅਸੀਂ ਉੱਥੇ ਨਹੀਂ ਜਾਣਾ, ਨਾ ਬਚਾ ਲਈਏ, ਨਾ, ਘੁੰਮ ਲਈਦਾ।
ਨਹੀਂ, ਘੁੰਮ ਲਈਦਾ ਜੀ, ਇਸ ਗੱਲੋਂ ਤਾਂ ਬੰਦੇ ਸਾਡੇ ਦਲੇਰ ਆ।
ਕੁਝ ਹੁੰਦੇ ਆ, ਵੱਡੇ ਹੁੰਦੇ ਆ ਵਧੀਆ, ਉਹ ਸੋਚਦੇ ਆ ਚੱਲ 500 ਬਚਾ ਲਈਏ, ਨਹੀਂ ਕਿਤੇ ਜਾਣਾ।
ਪਰ ਕਰੋ ਜੀ ਦਰਸ਼ਨ ਦੀਦਾਰੇ। ਪਹਿਲਾਂ ਤਾਂ ਤੁਹਾਨੂੰ ਹਿਰਨ ਦਿਖਾਉਣੇ ਆ। ਆਹ ਹਿਰਨ ਤੁਰੇ ਫਿਰਦੇ ਆ ਪਾਣੀ ਦੇ ਵਿੱਚ ਇੱਧਰ। ਤੇ ਸਾਹਮਣੇ ਦੇਖੋ ਫਿਰ ਭਾਫਾਂ ਛੱਡਦਾ ਹੋਇਆ ਨੰਗਲ ਡੈਮ। ਨੰਗਲ ਡੈਮ ਪੂਰੇ ਨਜ਼ਾਰੇ ਬੱਝੇ ਪਏ ਆ। ਬਹੁਤ ਸੋਹਣੀ ਲੋਕੇਸ਼ਨ ਆ। ਦੇਖ ਸਕਦੇ ਜੀ ਸਾਡੇ ਮਗਰ ਭਾਖੜਾ ਡੈਮ ਤੋਂ ਜਿਹੜਾ ਪਾਣੀ ਆਉਂਦਾ, ਨੰਗਲ ਡੈਮ ਛੱਡਿਆ ਜਾਂਦਾ। ਬਹੁਤ ਸੋਹਣੀ ਲੋਕੇਸ਼ਨ ਆ, ਬੜਾ ਵਧੀਆ ਵਿਊ ਆ। ਪੁਲ ਤੇ ਖੜ੍ਹ ਕੇ ਤਾਂ ਨਜ਼ਾਰੇ ਆਉਂਦੇ ਆ ਇੱਧਰ ਪੂਰੇ। ਇੱਧਰ ਸਾਡੀ ਟੀਮ ਵਾਲੇ ਪਤਾ ਨਹੀਂ ਚੀਂ ਚੀਂ ਜੀ ਕਰਾਈ ਜਾਂਦੇ ਆ। ਦੇਖੋ ਤੁਸੀਂ ਵੀ, ਨਜ਼ਾਰੇ ਬੱਝੇ ਪਏ ਆ। ਜੀ, ਅਸੀਂ ਪਹੁੰਚ ਗਏ ਸੀਗੇ ਜੀ BBMB ਦਫ਼ਤਰ ਦੇ ਕੋਲੇ। ਉਹ ਕਹਿੰਦੇ 8 ਵਜੇ ਖੁੱਲੂਗਾ ਤੇ 10 ਕੁ ਮਿੰਟ ਰਹਿ ਗਏ ਆ। ਤੇ ਜਦ ਤੱਕ ਇਹ ਕਹਿੰਦੇ ਵੀ ਅਸੀਂ ਚਾਹ ਚੂਹ ਪੀ ਲਈਏ, ਪਰੌਂਠਾ ਛਕ ਲਈਏ।
ਪਰੌਂਠਾ ਛਕ ਲਈਏ।
ਆਹ ਤੀਵੀਂ ਨਹੀਂ ਬੋਲੀ ਕੁਛ।
ਯੋਧਾ ਪੀਂਦਾ ਮਹਿੰਗੀਆਂ ਚੀਜ਼ਾਂ।
ਹਾਂ, ਤੜਕੇ ਹੀ ਠੰਡੀਆਂ ਚੀਜ਼ਾਂ, ਠੰਡੀਆਂ ਚੀਜ਼ਾਂ।
ਠੰਡੀ ਕੌਫੀ।
ਠੰਡੀ ਕੌਫੀ। ਤੇ ਪਾਸ ਬਣਾਵਾਂਗੇ, ਤੁਹਾਨੂੰ ਵਿਧੀ ਦੱਸ ਦਿਆਂਗੇ ਵੀ ਜੇ ਤੁਸੀਂ ਭਾਖੜਾ ਡੈਮ ਦੇਖਣ ਜਾਣਾ ਤਾਂ ਉਹ ਕਿਵੇਂ ਦੇਖ ਸਕਦੇ ਹੋ। ਸਾਡੇ ਨਾਲ ਜੁੜੇ ਰਹੋ।
ਪਾਸ ਪਹਿਲਾਂ 8 ਕਿਲੋਮੀਟਰ ਪਹਿਲਾਂ ਲੈਣਾ ਪੈਂਦਾ।
8 ਕਿਲੋਮੀਟਰ ਪਹਿਲਾਂ ਪਾਸ ਬਣਦਾ।
ਜੇ ਅਸੀਂ ਨਾ ਚਾਹ ਪੀਣ ਰੁਕਦੇ ਤੇ ਫੇਰ 8 ਕਿਲੋਮੀਟਰ ਆਉਣਾ ਸੀ।
ਪਿੱਛੇ ਮੁੜਨਾ ਪੈਣਾ ਸੀ ਸਾਨੂੰ।
ਫੇਰ ਅਸੀਂ ਘਰੇ ਹੀ ਚੱਲ ਜਾਣਾ।
ਮਿੰਟ ਲੈ ਕੇ ਆ ਗਏ ਬਾਹਰ। ਭਾਖੜਾ ਬਿਆਸ ਮੈਨੇਜਮੈਂਟ ਬੋਰਡ, BBMB ਤੋਂ ਪਾਸ ਬਣਵਾ ਕੇ ਤੇ ਅਸੀਂ ਹੁਣ ਵਧਾਂਗੇ ਭਾਖੜਾ ਡੈਮ ਵੱਲੀ ਨੂੰ ਤੇ ਦੇਖਾਂਗੇ ਭਾਖੜਾ ਡੈਮ।
ਉਹ ਮੁੰਡੇ ਜਾ ਰਹੇ ਨੇ। ਧੁੰਦ ਬਹੁਤ ਅੱਜ ਵੈਸੇ, ਰਾਤ ਦੀ ਧੁੰਦ ਹੱਦੋਂ ਜ਼ਿਆਦਾ ਲਈ ਹੋਈ ਆ। ਪਿਆ ਜੀ ਮੰਜ਼ਿਲ ਵੱਲ ਨੂੰ। ਭਾਖੜਾ ਡੈਮ 6 ਕਿਲੋਮੀਟਰ, 11 ਕਿਲੋਮੀਟਰ ਹੈ ਜੀ ਇੱਥੋਂ। ਮਾਤਾ ਨੈਣਾ ਦੇਵੀ ਦਾ ਮੰਦਿਰ ਵੀ 30 ਕਿਲੋਮੀਟਰ ਆ। ਸਵਿਮਿੰਗ ਪੂਲ ਵੀ ਹੈਗਾ ਇੱਧਰ।
ਪਰ ਨਹਾਉਣ ਦਾ ਸਾਡਾ ਕੋਈ ਪਲਾਨ ਨਹੀਂ ਹੈ।
ਹਾਂ, ਬਿਲਕੁਲ ਕੋਈ ਪਲਾਨ ਨਹੀਂ ਹੈਗਾ। ਇੱਕ ਬੰਦਾ ਕਹਿੰਦਾ ਵੀ ਮੈਂ ਕੁਰਬਾਨੀ ਕਰ ਸਕਦਾ ਵਾਂ। ਤੂੰ
ਰੂਪਾ।
ਇਹ ਨਹੀਂ ਨਹਾਉਂਦਾ। ਅੱਗੇ ਵਧੀ ਜਾਓਗੇ ਭਾਖੜਾ ਡੈਮ ਵੱਲ ਨੂੰ, ਰਸਤੇ ਹੋਰ ਸੋਹਣੇ ਤੇ ਸ਼ਾਨਦਾਰ ਤੁਹਾਨੂੰ ਦਿਖਾਈ ਦੇਣਗੇ।
ਕੁਦਰਤ ਵੇਖੋ।
ਕੁਦਰਤ ਦੇਖੋ, ਕੁਦਰਤ ਬੇਅੰਤ ਆ। ਬਹੁਤ ਜ਼ਿਆਦਾ ਖੂਬਸੂਰਤ ਨਜ਼ਾਰਾ ਆਇਆ।
ਉਹ ਤਾਂ ਛੱਡ ਗਈ।
ਬਹੁਤ ਵਧੀਆ ਨਜ਼ਾਰਾ। ਭਾਖੜਾ ਡੈਮ ਵੱਲ ਨੂੰ ਤੁਰ ਪਏ ਜੀ। ਤੇ ਇੱਕ ਤੁਹਾਨੂੰ ਗੱਲ ਦੱਸ ਦਈਏ ਸਾਰੇ ਭਰਾਵਾਂ ਨੂੰ ਵੀ ਜਿਹੜੇ ਕੈਮਰਾ ਵਗੈਰਾ, ਡਰੋਨ ਵਗੈਰਾ, ਉਹ ਜਿਹੜੇ ਅਲਾਊਡ ਨਹੀਂ ਹੈਗੇ। ਉਹ ਜਾਂ ਤਾਂ ਤੁਸੀਂ ਇੱਥੇ ਕਿਸੇ ਆਪਦੇ ਜਾਣ ਪਛਾਣ ਵਾਲੇ ਨੂੰ ਜਮ੍ਹਾਂ ਕਰਾ ਕੇ ਆਓ, ਫੜਾ ਕੇ ਆਓ, ਤੇ ਨਹੀਂ ਇੱਥੇ ਪੋਸਟ ਤੇ ਉਹਦੀ ਚੈਕਿੰਗ ਹੁੰਦੀ ਆ ਤੇ ਚੈੱਕ ਕਰਦੇ ਆ ਤੇ ਉਹ ਲਿਜਾਣ ਨਹੀਂ ਦਿੰਦੇ ਅੱਗੇ।
ਜ਼ਬਤ ਕਰ ਲਈ।
ਤੇ ਚਲੋ ਸਾਡੇ ਤਾਂ ਇੱਥੇ ਮਿੱਤਰ ਸੀਗੇ, ਅਸੀਂ ਫੋਨ ਲਾਤਾ ਉਹਨਾਂ ਨੂੰ, ਉਹ ਲੈ ਗਏ ਆ ਕੇ। ਤੇ ਮਤਲਬ ਇਹ ਚੀਜ਼ ਬਿਲਕੁਲ ਇੱਥੇ ਅਲਾਊਡ ਨਹੀਂ ਹੈਗੀ, ਬੰਦ ਆ। ਤੇ ਇੱਥੋਂ 2 ਕਿਲੋਮੀਟਰ ਅੱਗੇ ਹੁਣ ਜਾ ਕੇ ਚੌਂਕ ਆਊਗਾ, ਤੁਸੀਂ ਸੱਜੇ ਪਾਸੇ ਮੁੜ ਜਾਣਾ ਵਾ। ਠੀਕ ਹੈ ਵੀਰੇ, ਭਾਖੜਾ ਡੈਮ ਨੂੰ ਜਾ ਰਹੇ ਆ, ਤੁਸੀਂ ਵੀ ਆਇਓ, ਬਹੁਤ ਵਧੀਆ ਮਤਲਬ ਨਜ਼ਾਰਾ ਵਾ। ਤੇ ਜੇ ਹੋ ਸਕਦਾ ਹੋਇਆ ਤਾਂ ਕੋਈ ਵੀਡੀਓ ਵਗੈਰਾ ਉੱਥੋਂ ਸ਼ੂਟ ਕਰ ਲਾਂਗੇ, ਜੇ ਪਰਮਿਸ਼ਨ ਮਿਲ ਗਈ ਤਾਂ। ਤੇ ਬਾਕੀ ਨਹੀਂ ਫੋਟੋਸ ਵਗੈਰਾ ਅਪਲੋਡ ਕਰ ਦਿਆਂਗੇ। ਧੰਨਵਾਦ। ਬਹੁਤ ਹੀ ਸੋਹਣਾ ਖੂਬਸੂਰਤ ਨਜ਼ਾਰਾ ਜਿਹੜਾ ਤੁਸੀਂ ਦੇਖ ਰਹੇ ਆ ਵੀਡੀਓ ਦੇ ਜ਼ਰੀਏ। ਦੇਖੋ ਕਿੰਨੇ ਸੋਹਣੇ ਪਹਾੜ ਨੇ ਤੇ ਕਿੰਨਾ ਵਧੀਆ ਮਾਹੌਲ ਆ ਇੱਧਰ। ਘੁੰਮਣ ਵਾਲੀ ਜਗ੍ਹਾ ਵਾ ਇਹ, ਦੇਖਣ ਯੋਗ। ਬਹੁਤ ਸੋਹਣੇ ਪਹਾੜ ਨੇ, ਹਰਿਆਲੀ ਪੂਰੀ ਆ। ਇਹ ਉਹ ਭਾਖੜਾ ਡੈਮ ਤੇ ਇਧਰ ਪਾਣੀ ਦੀਆਂ ਭਾਫਾਂ ਜਿਹੜੀਆਂ ਉੱਠ ਰਹੀਆਂ ਨੇ, ਬਿਜਲੀ, ਤਾਪ ਬਿਜਲੀ ਘਰ। ਬਹੁਤ ਵਧੀਆ ਦ੍ਰਿਸ਼ ਜਿਹੜਾ ਆਹ ਦੇਖ ਸਕਦੇ ਤੁਸੀਂ ਭਾਖੜਾ ਡੈਮ। ਵੀਡੀਓ ਬਣਾਈ ਆ ਚੋਰੀ ਛਪੋਰੀ ਜੇ ਤੇ ਬਹੁਤ ਵਧੀਆ ਨਜ਼ਾਰਾ ਆਇਆ ਜੀ। ਅਸੀਂ ਹੁਣ ਤੁਰ ਕੇ ਜਾ ਰਹੇ ਹਾਂ ਕਿਉਂਕਿ ਪਿੱਛੇ ਪਾਰਕਿੰਗ ਦੇ ਵਿੱਚ ਗੱਡੀ ਲਵਾਤੀ ਆ, ਅੱਗੇ ਗੱਡੀ ਅਲਾਊਡ ਨਹੀਂ ਹੈਗੀ। ਤੇ ਬਹੁਤ ਸੋਹਣਾ ਦ੍ਰਿਸ਼ ਹੈ ਯਾਰ ਇੱਥੇ ਤਾਂ, ਐਂ ਲੱਗਦਾ ਵੀ ਵਿਦੇਸ਼ ਦੀ ਧਰਤੀ ਤੇ ਆਏ ਹੁੰਦੇ ਆ। ਚਲੋ ਤਾਇਆ ਜੀ, ਵਧੋ ਅੱਗੇ। ਉਹ ਤਾਏ ਦੇ ਰਿਸ਼ਤੇਦਾਰ ਬੈਠੇ ਆ ਗੋਠੇ 'ਚ।
ਹਾਂ, ਅਸੀਂ ਜਮਾਂ ਗੇਟ ਦੇ ਕੋਲੇ ਹੀ ਖੜੇ ਹਾਂ।
ਨਜ਼ਾਰਾ ਬਹੁਤ ਆ ਇੱਥੇ। 100 ਤੇ 75 ਕਿਲੋਮੀਟਰ ਲੰਮੀ ਚੌੜੀ ਜਿਹੜੀ ਇਹ ਝੀਲ ਆ ਵੀਰੇ, ਡੈਮ ਤੇ ਆਲੇ ਦਾਲੇ। ਉਹ ਸ਼ਿਮਲਾ 160, ਬਿਲਾਸਪੁਰ 90 ਤੇ ਨੈਣਾ ਦੇਵੀ 20 ਕਿਲੋਮੀਟਰ ਆ ਜੀ। ਤੇ ਭਾਖੜਾ ਡੈਮ ਤੇ ਅਸੀਂ ਪਹੁੰਚ ਚੁੱਕੇ ਆ। ਇਹ ਕੁਦਰਤ ਦਾ ਕਰਿਸ਼ਮਾ।
ਸੰਧੂ, ਐ ਨਹੀਂ ਲੱਗਦਾ ਬਾਹਰਲੇ ਮੁਲਕਾਂ।
ਕੁਦਰਤ ਦਾ ਕਰਿਸ਼ਮਾ ਜੀ, ਪਾਣੀ ਹੀ ਪਾਣੀ, ਜਲ ਹੀ ਜਲ, ਬਿਲਕੁਲ ਸਾਫ਼ ਤੇ ਸੁਥਰਾ। ਤੇ ਆਪਾਂ ਜਦੋਂ ਨਹਿਰਾਂ 'ਚ ਛੱਡਦੇ ਆਂ, 3600 ਗੰਦ ਸੁੱਟ ਦਿੰਦੇ ਉਹਦੇ 'ਚ। ਕੁਦਰਤੀ ਸਰੋਤ। ਕਹਿੰਦੀ ਬੋਟਿੰਗ ਕਰਨ ਦੇ ਲਈ ਤੇ ਟੀਮ PSL ਜਾ ਰਹੀ ਆ ਬੋਟਿੰਗ ਕਰਨ ਦੇ ਲਈ। ਤਾਇਆ ਕਹਿੰਦਾ ਮੈਂ ਵਿੱਚ ਛਾਲ ਮਾਰ ਕੇ ਗੋਤਾਖੋਰੀ ਵੀ ਕਰਨੀ ਆ। ਤਾਇਆ, ਕਰੇਂਗਾ ਫਿਰ ਗੋਤਾਖੋਰੀ? ਬੋਟਿੰਗ ਦੇ ਲਈ ਜਾ ਰਹੇ ਹਾਂ ਜੀ ਹੁਣ। ਪਹੁੰਚ ਗਏ ਜੀ ਭਾਖੜਾ ਵਿਊ ਪੰਜਾਬੀ ਵੈਸ਼ਨੂੰ ਢਾਬਾ, ਬੋਟ ਘਾਟ ਤੇ, ਭਾਖੜਾ ਡੈਮ ਤੇ। ਚੰਦੇਲ ਢਾਬਾ, ਬਹੁਤ ਵਧੀਆ ਭਰਾ, ਰਿਸਪੈਕਟ ਕਰਦੇ ਆ, ਪਰ ਚੀਜ਼ਾਂ ਪੈਸੇ ਦੇ ਕੇ ਖਵਾਉਂਦੇ ਆ। ਹੋਰ ਵੀਰੇ, ਕੀ ਹਾਲ ਚਾਲ ਆ ਜੀ? ਕੀ ਨਾਂ ਤੁਹਾਡਾ?
ਦੀਪਕ ਚੰਦੇਲ ਜੀ।
ਦੀਪਕ ਚੰਦੇਲ। ਕੀ ਤੁਹਾਡੇ ਇੱਥੇ ਸਪੈਸ਼ਲਿਸਟ ਚੀਜ਼ ਹੈ ਜੀ?
ਸਾਡੇ ਭਾਈ ਇੱਥੇ ਸਪੈਸ਼ਲ ਹੈਗੀ ਮੱਕੀ ਰੋਟੀ, ਸਾਗ, ਲੱਸੀ, ਮੱਖਣ।
ਵਾਹ ਜੀ ਵਾਹ।
ਆਹ ਰੋਟੀ ਚੜ੍ਹੀ ਹੋਈ ਮੱਕੀ ਦੀ, ਆਹ ਫਿਰ ਇੱਥੇ ਸਾਗ।
ਸਾਗ।
ਆਹ ਬਿਨਾਂ ਤੜਕੇ ਦੇ ਹੈਗਾ, ਆਹ ਤੜਕੇ ਵਾਲਾ ਹੈਗਾ।
ਠੀਕ ਹੈ ਜੀ। ਦੇਖੋ ਵੀ ਆਪਣੇ ਪਿੰਡਾਂ ਵਾਂਗੂ ਹਾਰੇ ਤੇ ਕਹਿ ਲਓ ਬਣਾਉਂਦੇ ਆ, ਵੇਸਣ ਦੀ ਬਰਫੀ ਆ।
ਆਹ ਕੜ੍ਹੀ ਹੈ ਜੀ।
ਕੜ੍ਹੀ ਵੀ। ਭਰਾਵਾਂ ਨੇ ਪੂਰਾ ਵਧੀਆ ਪ੍ਰਬੰਧ ਕੀਤਾ। ਜ਼ਰੂਰ ਵੀਰੇ, ਅਸੀਂ ਵੀ ਗੇੜਾ ਕੱਢ ਕੇ ਤੇ ਵੀਰ ਕੋਲੇ ਛਕ ਕੇ ਜਾਵਾਂਗੇ। ਤੇ ਬਹੁਤ ਵਧੀਆ ਭਰਾਵਾਂ ਦਾ ਸੁਭਾਅ ਆ, ਵਧੀਆ ਡੀਲ ਕਰਦੇ ਆ। ਜ਼ਰੂਰ ਵਿਜ਼ਿਟ ਕਰਾਂਗੇ ਅਸੀਂ ਵਾਪਸੀ ਤੇ। ਹਾਂਜੀ, ਗ੍ਰਾਹਕ ਘੱਟ, ਢਾਬੇ ਜ਼ਿਆਦਾ ਵਾ। ਉਹ ਸਰਦੀ ਕਰਕੇ ਗਾਹਕ ਘੱਟ ਆ ਨਾ। ਤੇ ਬਾਕੀ ਅਜੇ ਇੱਕ ਮੰਡੇ ਆ, ਸੰਡੇ ਨਹੀਂ ਹੈਗਾ। ਬਸ ਆ ਗਏ ਜੀ, ਆ ਕੇ ਮੁੜ ਕੇ ਆਉਣੇ ਆ। ਤੇ ਬਹੁਤ ਵਧੀਆ ਮਾਹੌਲ ਆ ਜੀ ਇੱਥੇ, ਘੁੰਮਣ ਦੇ ਲਈ ਬਹੁਤ ਵਧੀਆ ਜਗ੍ਹਾ। ਬੋਟਿੰਗ ਦੇ ਲਈ ਗੱਡੀਆਂ ਬਿਲਕੁਲ ਤਿਆਰ ਨੇ। ਪਾਣੀ ਵਾਲੇ ਜਹਾਜ਼ ਦੇ ਵਿੱਚ ਕੈਪਟਨ ਜੈਕ ਸਪੈਰੋ ਲਗਾਮ ਫੜੀ ਹੋਈ ਆ। ਦੇਖੋ ਜੀ, ਵੇਖੋ ਇਧਰ ਬੋਟਿੰਗ ਹੋ ਰਹੀ ਆ, ਨਜ਼ਾਰੇ ਪੂਰੇ ਬੱਝੇ ਪਏ ਆ। ਤਾਇਆ ਕਹਿੰਦਾ ਮੈਨੂੰ ਉਧਰ ਛੱਡਿਓ, ਮੈਂ ਨਹੀਂ ਮੁੜਨਾ ਉਧਰ।
ਮੈਂ ਚੱਲਿਆ ਪਾਰ ਉਧਰ।
ਪਾਰ ਮੁੜਨਾ ਨਹੀਂਗਾ, ਤੈਨੂੰ ਛੱਡ ਆਉਣਾ ਸੀ ਸੱਚੀ ਉਧਰ, ਤੇਰੇ ਤੋਂ ਪੈਸੇ ਸਾਰੇ ਖੋਹ ਲੈਣੇ ਆ। ਠੀਕ। ਇਹ ਵੀ ਕਿਨਾਰਾ ਜਿਹੜਾ ਵਾ ਉਹ ਆਪਾਂ ਲਗਭਗ ਪਹੁੰਚ ਗਏ ਆ ਹੁਣ। ਯਾਰ ਤੁਸੀਂ ਦ੍ਰਿਸ਼ ਦੇਖੋ ਵੀਰੇ ਵੀ ਕਿੰਨਾ ਸੋਹਣਾ ਵਾ। ਦ੍ਰਿਸ਼ ਦੇਖੋ ਕਿੱਡਾ ਵਧੀਆ ਮਨਮੋਹਕ ਦ੍ਰਿਸ਼ ਤੁਹਾਡੇ ਸਾਹਮਣੇ ਨਜ਼ਰ ਆ ਰਿਹਾ ਵਾ। ਬਹੁਤ ਸੋਹਣੀਆਂ ਪਹਾੜੀਆਂ ਤੇ ਹਨਾ ਪਾਣੀ ਦੇ ਨਾਲ ਘਿਰੀਆਂ ਹੋਈਆਂ, ਬੜਾ ਵਧੀਆ ਜਿਹੜਾ ਕੁਦਰਤੀ ਸਰੋਤ ਆ ਹਨਾ, ਤੁਸੀਂ ਦੇਖ ਸਕਦੇ ਆ।
ਬਾਈ ਤੂੰ ਇਹਨੂੰ ਕਿਸ਼ਤੀ
ਆਹ ਸਾਹਮਣੇ ਘਰ ਨਜ਼ਰ ਆ ਰਹੇ ਜੀ। ਆਹ ਘਰਾਂ ਦੇ ਲੋਕ ਜਿਹੜੇ ਆ ਸਮੇਂ ਦੀ ਹਨਾ ਮਤਲਬ ਕਦਰ ਕਰਦੇ ਨੇ ਵੀ। ਲਓ ਜੀ, ਪਹੁੰਚ ਚੱਲੇ ਆ ਜੀ। ਭਰਾ ਸਾਡੇ ਨੇ ਬੰਦ ਕਰਤੀ ਹੈ ਤੇ ਹੁਣ ਬੰਦ ਕਰਕੇ ਉਹ ਦੇਖੋ, ਲਾ ਤੇ ਬ੍ਰੇਕ।
ਬ੍ਰੇਕ ਵੀ ਹੈਗੇ, ਸਾਰਾ ਕੁਝ ਹੈਗਾ। ਕਿਨਾਰੇ ਤੇ ਪਹੁੰਚ ਗਏ ਆ। ਇੱਥੋਂ ਦੇ ਲੋਕ ਸਮਾਂ ਤੇ ਪੈਸਾ ਦੋਵੇਂ ਚੀਜ਼ਾਂ ਬਚਾਉਂਦੇ ਆ। ਇੱਕ ਤਾਂ ਜਿਹੜਾ ਇਹ ਸਫ਼ਰ ਆ ਇਹ ਪੈਂਦਾ ਸਸਤਾ, ਦੂਜਾ ਫ੍ਰੀ ਦੇ ਵਿੱਚ ਆਨੰਦ ਲੈ ਲੈਂਦੇ ਆ। ਠੀਕ ਹੈ ਜੀ।
ਹਾਂਜੀ।
ਤੇ ਲੋਕਲ ਲੋਕਾਂ ਨੇ ਦੱਸਿਆ ਵੀ ਆ ਹੁਣ ਜਦੋਂ ਪਾਣੀ ਆਏ ਸੀ ਤਾਂ ਉਦੋਂ ਪਾਣੀ ਇੱਥੋਂ ਤੱਕ ਚੜ ਗਿਆ ਸੀਗਾ, ਉਹ ਉੱਪਰ ਤੱਕ ਪਾਣੀ ਜਿਹੜਾ ਉਹ ਆ ਗਿਆ ਸੀਗਾ।
ਉਹ ਨਿਸ਼ਾਨ ਲੱਗੇ। ਹਾਂ, ਜਿਹੜਾ ਇੱਥੇ ਪਾਣੀ ਡੈਮ ਦਾ
ਜਦੋਂ ਪਾਣੀ ਫਿਰ ਇੱਥੋਂ ਤੱਕ ਆ ਜਾਂਦਾ, ਫੇਰ ਡੈਮ ਦੇ ਜਿਹੜੇ ਆ ਉਹ ਗੇਟ ਖੋਲ ਦਿੰਦੇ ਆ, ਫਲੱਡ ਗੇਟ ਖੋਲ ਦਿੱਤੇ ਜਾਂਦੇ ਆ।
ਸਾਰੇ ਛੱਡ। ਉਹ
ਵੀ ਆਹ ਸਾਰੇ ਜਿਹੜੇ ਪਹਾੜ ਤੁਹਾਨੂੰ ਨਜ਼ਰ ਆ ਰਹੇ ਨੇ, ਇਹ ਉਦੋਂ ਸਾਰੇ ਪਾਣੀ ਦੇ ਨਾਲ ਢਕੇ ਗਏ ਸੀਗੇ। ਫਿਰ ਤਾਂ ਕਰਕੇ ਪਾਣੀ ਜਦੋਂ ਇੱਥੋਂ ਤੱਕ ਲੈਵਲ ਹੋ ਜਾਂਦਾ, ਫਿਰ ਐਮਰਜੈਂਸੀ ਖੋਲਦੇ ਆ, ਤਾਂ ਫਿਰ ਆਪਣੇ ਹੜ੍ਹ ਦੇ ਖਤਰੇ ਜਿਹੜੇ ਆ ਉਹ ਬਣ ਜਾਂਦੇ ਆ ਜਾਂ ਆ ਜਾਂਦੇ ਆ।
ਉੱਥੋਂ ਤਾਂ ਹੀ ਸੀ ਪਾਣੀ।
ਤੇ ਵੀ ਜਿਵੇਂ ਅਸੀਂ ਤੁਹਾਨੂੰ ਪਹਿਲਾਂ ਉਧਰਲੇ ਵਲੌਗ ਦੇ ਵਿੱਚ ਦੱਸਿਆ ਸੀਗਾ ਵੀ ਉਧਰਲੇ ਵਲੌਗ 'ਚ ਵੀ ਮੱਕੀ ਦੀ ਰੋਟੀ ਬਣਾਉਂਦੇ ਨੇ ਹੱਥੀ ਚੁੱਲ੍ਹੇ ਦੇ ਉੱਪਰ, ਤੇ ਇੱਥੇ ਵੀ ਉਵੇਂ ਹੀ ਆ। ਅੰਕਲ, ਕੀ ਕੀ ਹੁੰਦਾ ਤੁਹਾਡੇ ਕੋਲੇ
ਸਾਡੇ ਕੋਲ ਹੁੰਦਾ ਸਾਗ, ਦਾਲ, ਕੜੀ, ਲੱਸੀ।
ਤੇ ਕੀ ਕੋਸਟ ਆ?
ਕੋਸਟ 70 ਰੁਪਏ ਚ ਪੰਜ ਰੋਟੀਆਂ ਦੇਣੀਆਂ ਤੇ ਸਬਜ਼ੀ, ਸਾਗ, ਦਾਲ, ਕੜੀ, ਲੱਸੀ ਦਾ ਗਲਾਸ 70।
ਵਾਹ ਜੀ ਵਾਹ, 70 ਰੁਪਏ ਦੇ ਵਿੱਚ ਸਿਰਫ। ਯਾਰ ਬਾਈ ਯਾਰ ਆਹ ਤਾਂ ਮਤਲਬ ਬਿਲਕੁਲ ਰੇਟ ਵਾਜਬ ਆ। 70 ਰੁਪਏ 'ਚ ਪੰਜ ਰੋਟੀਆਂ, ਦਾਲ, ਸਬਜ਼ੀ, ਸਾਗ, ਨਾਲੇ ਚੀਜ਼ ਰੀਜਨਲ ਚੁੱਲ੍ਹੇ ਤੇ ਬਣਦੀ, ਤੁਹਾਡੇ ਸਾਹਮਣੇ ਬਣਨੀ ਆ।
ਨਾਲੇ ਚੀਜ਼ ਰੀਜਨਲ ਚੁੱਲ੍ਹੇ ਤੇ ਬਣਦੀ ਹੈ, ਚੁੱਲ੍ਹੇ ਤੇ ਬਣਦੀ ਨਾ।
ਤੇ ਕਿਆ ਬਾਤ ਹੈ, ਨਾਲੇ ਇੱਥੇ ਰੋਟੀ ਖਾ ਜਾਓ ਸਸਤੀ, ਨਾਲੇ ਸਫ਼ਰ ਸਸਤਾ, ਸਾਰਾ ਕੁਝ ਸਸਤਾ ਹੀ ਆ।
ਮੈਗੀ ਵੀ ਆ 2 ਮਿੰਟ ਵਾਲੀ, 2 ਮਿੰਟ ਵਾਲੀ ਮੈਗੀ।
2 ਮਿੰਟ ਮੇਂ ਮੈਗੀ ਵੀ ਤਿਆਰ ਹੋ ਜਾਂਦੀ ਹੈ। ਯਾਰ ਬਾਈ ਬਹੁਤ ਵਧੀਆ ਲੱਗਿਆ।
70 ਰੁਪਏ ਵਿੱਚ ਮੱਕੀ ਦੀਆਂ ਰੋਟੀਆਂ, ਪੰਜ ਦਾਲ, ਲੱਸੀ,
ਹੁਣ ਅਸੀਂ ਇੱਥੋਂ ਰੋਟੀ ਖਾਵਾਂਗੇ, ਕੁਝ ਬੰਦੇ ਇੱਥੋਂ ਖਾ ਲਾਂਗੇ, ਕੁਝ ਬੰਦੇ ਅੱਗੇ ਜਾ ਕੇ ਖਾਵਾਂਗੇ, ਕਿਉਂਕਿ ਉਹਨਾਂ ਨਾਲ ਵੀ ਅਸੀਂ ਵਾਅਦਾ ਕਰਕੇ ਆਏ ਸੀਗੇ।
ਤੇ ਨੰਗਲ ਡੈਮ ਦੇ ਦੂਜੇ ਕਿਨਾਰੇ ਆ।
ਯਾਰ ਬਹੁਤ ਵਧੀਆ ਚੀਜ਼ਾਂ ਨੇ ਇਹ ਕੁਦਰਤੀ, ਇਦਾਂ ਦੀਆਂ ਚੀਜ਼ਾਂ ਤਾਂ ਦੇਖਣੀਆਂ ਚਾਹੀਦੀਆਂ ਨੇ।
ਜੇ ਕੋਈ ਆਵੇ ਆਪਣਾ ਬੇਲੀ ਸੱਜਣ ਇੱਥੋਂ ਜ਼ਰੂਰ।
ਅੰਕਲ ਨੇ ਕੜੀ, ਸਾਗ ਤੇ ਦਾਲ, ਸਲਾਦ ਤੇ ਰੋਟੀ ਦੇ ਦਿੱਤੀ ਆ।
ਇਹ ਆ ਗਈ ਲੰਗਰ ਪਾਰਟੀ।
ਯਾਰ ਰੇਟ ਬਿਲਕੁਲ ਜਾਇਜ਼ ਲੱਗਿਆ ਸਾਨੂੰ ਤਾਂ।
ਜੈ ਜੈ
ਆਪਣੇ ਮੇਰੇ ਖਿਆਲ ਪੰਜਾਬ ਦੇ ਵਿੱਚ ਤਾਂ ਨਹੀਂ ਹੁਣ ਇੰਨਾ ਸਸਤਾ ਕੋਈ ਖਵਾਉਂਦਾ ਹੋਊਗਾ ਅੱਜ ਦੇ ਟਾਈਮ 'ਚ,
ਨਾ ਨਾ, ਆਪਣੇ ਤਾਂ ਨਹੀਂ।
ਨਾਲੇ ਇੰਨੀਆਂ ਵੈਰਾਈਟੀਆਂ,
ਨਾਲੇ ਇੰਨੀਆਂ ਵੈਰਾਈਟੀਆਂ, ਨਾਲ ਲੱਸੀ ਵੀ ਆ, ਲਓ, ਜੱਗ ਭਰ ਕੇ ਲੱਸੀ ਦਾ।
ਲੱਸੀ ਵੀ ਨਾਲ।
ਨਾਲੇ
ਟੇਸਟ ਬਹੁਤ ਵਧੀਆ।
ਕਿਆ ਬਾਤ।
ਅੰਕਲ ਟੇਸਟ ਵੀ ਵਧੀਆ ਵਾ, ਮੁੰਡੇ ਕਹਿੰਦੇ ਬਹੁਤ ਵਧੀਆ ਜਾਇਕੇਦਾਰ ਖਾਣਾ। ਸੀ ਵਾਲਾ ਪਾਣੀ ਵਾਲਾ ਸ਼ਿਪ ਜਿਹੜਾ ਉਹ ਲੈ ਲਿਆ। ਛੋਟੀ ਉਮਰ ਦਾ ਪਾਇਲਟ। ਕੀ ਨਾਂ ਪੁੱਤਰ ਤੇਰਾ?
ਬਿਨੇ।
ਬਿਨੇ, ਕਿਹੜੀ ਕਲਾਸ ਚ ਪੜ੍ਹਦਾ?
ਅੱਠਵੀਂ ਚ।
ਕਿੰਨੀ ਏਜ ਆ ਤੇਰੀ?
13 ਸਾਲ।
ਤੇ ਕਿੰਨਾ ਟਾਈਮ ਹੋ ਗਿਆ ਤੈਨੂੰ ਆਹ ਬੋਟਿੰਗ ਕਰਦੇ ਨੂੰ?
ਮੈਂ ਛੁੱਟੀਆਂ ਚ ਆਈ ਜਾਂਦਾ।
ਛੁੱਟੀਆਂ 'ਚ ਆ ਜਾਂਦਾ। ਹੁਣ ਪੂਰਾ ਐਕਸਪਰਟ ਹੋ ਗਿਆ ਮੈਂ। ਸੰਗਦਾ ਕਾਹਤੋਂ ਆ? ਤੈਨੂੰ ਤਾਂ ਅਸੀਂ ਮਸ਼ਹੂਰ ਕਰ ਦੇਣਾ ਵਾ ਹੁਣ, ਤੇਰੀ ਵੀਡੀਓ ਪਾਉਣੀ ਆ ਅਸੀਂ।
ਇੰਜਨ ਦਾ ਸਵਾਲ
ਤੈਨੂੰ ਸ਼ੌਂਕ ਆ ਜਾਂ?
ਨਹੀਂ।
ਹਾਂ, ਵੈਸੇ ਹੀ ਆ ਜਾਂਦਾ ਵਿਹਲਾ ਕਰਕੇ। ਸਹੀ ਆ, ਵਧੀਆ ਗੱਲ ਆ, ਮਿਹਨਤ ਕਰਨੀ ਚਾਹੀਦੀ ਹੈ ਘਰਦਿਆਂ ਨਾਲ, ਹਨਾ। ਉਹ ਤੇਰੇ ਪਾਪਾ ਨੇ?
ਨਹੀਂ।
ਠੇਕੇ ਤੇ?
ਗਊਆ ਦੀ।
ਅੱਛਾ, ਠੀਕ ਹੈ, ਗਏ ਹੋਏ ਆ ਕਿਤੇ। ਕਿੰਨੀਆਂ ਤੁਹਾਡੀਆਂ ਆਹ ਬੋਟਾਂ?
ਇੱਕ ਇੱਕ ਨਹੀਂ, ਕੋਈ।
ਦੋ ਨੇ।
ਇਹ ਇਹਨਾਂ ਦੀ, ਇਹਨਾਂ ਵਾਲਿਆਂ ਦੀ।
ਓਕੇ ਓਕੇ, ਠੀਕ ਆ। ਤੇ ਇੱਕ ਚੱਕਰ ਲਾਉਣੇ ਹੁੰਦੇ ਦਿਨ ਦਾ? ਇੱਕ ਚੱਕਰ ਲਾਉਣੇ ਹੁੰਦੇ ਆ, ਇੱਕ ਵਾਰੀ ਆਉਣਾ ਤੇ ਇੱਕ ਵਾਰੀ ਜਾਣਾ। ਹੁਣ ਉਧਰੋਂ ਆਇਆ ਤੂੰ ਜਾਂ ਇਧਰੋਂ ਹੀ ਵਾਪਸ ਚੱਲਿਆ? ਪਹਿਲਾ ਚੱਕਰ ਆ ਤੇਰਾ ਇਹ?
ਹਾਂ, ਪਹਿਲਾ।
ਪਹਿਲਾ ਗੇੜਾ ਵਾ, ਉਧਰੋਂ ਫਿਰ ਮੁੜ ਕੇ ਆਵਾਂਗੇ। ਕਿੰਨੇ ਟਾਈਮ ਬਾਅਦ ਟਾਈਮਿੰਗ ਹੁੰਦੀ ਆ? ਅਸੀਂ ਤੁਹਾਡੇ ਤੋਂ ਤਾਂ ਪੁੱਛ ਰਹੇ ਆ ਇਹ ਵੀ ਜਿਹੜੇ ਹੋਰ ਵੀ ਸਾਨੂੰ ਦੇਖ ਕੇ ਇੱਥੇ ਆਇਆ ਕਰਨਗੇ, ਮਤਲਬ ਕਿੰਨੇ ਟਾਈਮ ਬਾਅਦ ਮੁੜ ਆਉਣੇ ਨੇ ਉਧਰੋਂ ਫਿਰ?
ਬਸ ਆਈ ਜਾਣਾ, ਚੱਲ ਪੈਣਾ 11 ਕੁ, 11:20 ਤੇ।
11 ਵਜੇ ਚੱਲ ਪੈਣਾ ਤੂੰ। ਹੁਣ ਕਿੰਨੇ ਹੋ ਗਏ? 10:34 ਹੋਏ ਪੁੱਤ, ਆਪਾਂ ਨੂੰ 40 ਮਿੰਟ ਤਾਂ ਜਾਂਦੇ ਨੂੰ ਲੱਗ ਜਾਣੇ ਆ। ਕਿੰਨੇ ਮਿੰਟ ਲੱਗਦੇ ਉੱਥੇ ਜਾਣ ਨੂੰ? ਕਿੰਨੇ ਮਿੰਟ ਲੱਗਦੇ ਆ?
ਬਸ 20 ਕੁ ਮਿੰਟ।
20 ਕੁ ਮਿੰਟ ਲੱਗਦੇ ਆ। ਚਲੋ, ਆਲ ਦਾ ਬੈਸਟ ਵੀਰੇ, ਬਹੁਤ ਸੋਹਣੀ ਜੌਬ ਆ ਤੁਹਾਡੀ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਤੁਰ ਪਿਆ ਜੀ ਸਾਡਾ ਸ਼ਿਪ ਹੁਣ ਵਾਪਸੀ ਦੇ ਰਾਹ ਨੂੰ। ਵਾਪਸੀ ਦੇ ਰਾਹ ਤੇ ਹੁਣ ਅਸੀਂ ਵਾਪਸ ਜਾ ਰਹੇ ਆ ਤੇ 30 ਰੁਪਈਆਂ ਦਾ ਸਿਰਫ ਸਫ਼ਰ ਆ ਯਾਰ ਬਾਈ। ਤੁਸੀਂ 60 ਰੁਪਈਏ ਦੇ ਕੇ ਤੁਹਾਨੂੰ ਐਂ ਲੱਗੂ ਵੀ ਬਹੁਤ ਵਧੀਆ ਚੀਜ਼ ਅਸੀਂ ਘੁੰਮ ਕੇ ਆਏ ਆ 60 ਰੁਪਈਆਂ ਦੇ ਵਿੱਚ, ਤੇ 70 ਰੁਪਈਏ ਦੀ ਰੋਟੀ ਆ। ਖਰਚਾ ਕਿੰਨਾ ਹੋਇਆ? 130 ਰੁਪਈਏ ਤੁਹਾਡੇ ਇੱਥੇ ਲੱਗਣੇ ਆ। 130 ਰੁਪਈਆਂ ਦੇ ਵਿੱਚ ਇੱਕ ਹਿਸਾਬ ਦੀ ਤੁਸੀਂ ਜੰਨਤ ਦੀ ਸੈਰ ਹੀ ਕਰ ਲੈਣੀ ਆ। ਜਿਹੜੀ ਕੁਦਰਤੀ ਲੁੱਕ ਆ, ਕੁਦਰਤ ਆ ਜਿਹੜੀ, ਉਹਦਾ ਆਨੰਦ ਤੁਸੀਂ ਨੇੜੇ ਤੋਂ ਮਾਣ ਸਕਦੇ ਆ। ਪਾਣੀ ਦਾ ਸਫ਼ਰ ਵੀ ਅੱਜ ਕਰ ਲਿਆ, ਸਾਰੇ ਪਾਸੇ ਪਾਣੀ ਹੀ ਪਾਣੀ। ਤੇ ਬੋਟ ਦੇ ਵਿੱਚ ਜਾ ਰਹੇ ਆ ਗੁਰਮੀਤ ਸ਼ੇਰੇ ਵਾਲੀਆ, ਜੋਧਾ ਮੁੰਦਰੀ ਦਾ ਜੇਤੂ ਤੇ ਤਾਇਆ ਬੁਰਜ ਢੱਲਵਾਂ ਵਾਲਾ। ਬੜਾ ਵਧੀਆ ਸਫ਼ਰ ਆ ਜਿਹੜਾ, ਬਹੁਤ ਆਨੰਦ ਆਇਆ ਅੱਜ ਵੀਰੇ ਯਾਰ। ਆਪਾਂ ਹੁਣ ਵਾਪਸੀ ਵਾਲੇ ਕਿਨਾਰੇ ਤੇ ਪਹੁੰਚ ਚੱਲੇ ਆ। ਇੱਧਰਲੇ ਪਾਸੇ ਵੀ ਤੁਹਾਨੂੰ ਹੁਣ ਪਹਾੜ ਜਿਹੜੇ ਆ ਉਹ ਨਜ਼ਰ ਆਉਣ ਲੱਗ ਗਏ ਹੋਣੇ ਆ ਤੇ ਉਹ ਸਾਹਮਣੇ ਭਾਖੜਾ ਡੈਮ ਵੀ ਨਜ਼ਰ ਆਊਗਾ, ਪਰ ਹਾਲੇ ਥੋੜ੍ਹੀ ਦੂਰ ਆ। ਜੇ ਨੇੜੇ ਤੋਂ ਦਿਖਾ ਸਕਦੇ ਹੋ ਤਾਂ ਜ਼ਰੂਰ ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਅਸੀਂ ਭਾਖੜਾ ਡੈਮ ਦਿਖਾ ਸਕੀਏ। ਬਹੁਤ ਸੋਹਣਾ ਵਿਊ ਆ ਜਿਹੜਾ ਰਿਹਾ। ਸਫ਼ਰ ਸਾਡਾ ਅੱਜ ਦਾ ਵਧੀਆ ਰਿਹਾ। ਆਹ ਹੁਣ ਜਮਾਂ ਕਲੋਜ਼ ਤੋਂ ਤੁਹਾਨੂੰ ਦਿਖਾ ਰਹੇ ਆ ਭਾਖੜਾ ਬੰਨ੍ਹ। ਆਹ ਚਾਰ ਗੇਟ ਨੇ ਇਹਦੇ, ਐਮਰਜੈਂਸੀ ਵੇਲੇ ਖੋਲ੍ਹ ਦਿੱਤੇ ਜਾਂਦੇ ਆ। ਹੁਣ ਪਾਣੀ ਦਾ ਲੈਵਲ ਜਿਹੜਾ ਕੰਟਰੋਲ ਦੇ ਵਿੱਚ ਆ। ਜਦੋਂ ਪਾਣੀ ਪੂਰਾ ਆਇਆ ਸੀ ਤੇ ਆਹ ਸਾਰੀ ਜਗ੍ਹਾ ਜਿਹੜੀ ਤੁਸੀਂ ਦੇਖ ਰਹੇ ਆ ਸਾਹਮਣੇ ਹੈ ਨਾ, ਇਹ ਸਾਰੀਆਂ ਜਗ੍ਹਾ ਪਾਣੀ ਦੇ ਨਾਲ ਭਰ ਗਈਆਂ ਸੀਗੀਆਂ। ਤੇ ਬਹੁਤ ਵਧੀਆ ਜਗ੍ਹਾ, ਜ਼ਰੂਰ ਘੁੰਮਣ ਦੇ ਲਈ ਤੁਸੀਂ ਆਇਆ ਕਰੋ। ਸਸਤਾ ਤੇ ਵਧੀਆ ਸਫ਼ਰ। ਇਹ ਕਲੋਜ਼ ਤੋਂ ਤਸਵੀਰਾਂ ਡੈਮ ਦੀਆਂ, ਕੋਸ਼ਿਸ਼ ਕੀਤੀ ਅਸੀਂ ਤੁਹਾਨੂੰ ਨੇੜੇ ਤੋਂ ਦਿਖਾ ਸਕੀਏ। ਬਹੁਤ ਸੋਹਣਾ ਬਣਿਆ ਹੋਇਆ ਵੀਰੇ ਸਾਰਾ ਕੁਝ। ਜਾਣਾ ਸੀ ਤੇ
ਵਾਈਬ੍ਰੇਟ ਕਰਾਂ ਗੱਡੀ ਨੂੰ।
ਰੱਬ ਦਾ ਜੀ ਸਾਡੀ ਗੱਡੀ ਤੇ ਬਹਿ ਗਿਆ, ਅੱਖਾਂ ਚੱਕਦਾ ਤਾਂ ਇਹ ਰੰਗ।
ਉਹਨਾਂ ਦੇ ਵਿੱਚ ਖਾਣ ਨੂੰ
ਅੱਖਾਂ ਚੱਕਦਾ ਵਾ। ਦੇ ਦਿੰਨੇ ਇਹਨੂੰ ਵੀ ਕੁਝ ਖਾਣ ਨੂੰ ਆਪਾਂ।
ਉਤਰੋ, ਜਾਣਾ ਸੀ ਯਾਰ।
ਤੇ ਹੁਣ ਅਸੀਂ ਜਾਣਾ ਯਾਰ, ਸਾਨੂੰ ਚਲੇ ਜਾਣ ਦੇ।
ਤਾਂ ਹੈਲੋ ਕਰਦੇ ਯਾਰ, ਬੁਲਾ ਲਾ ਮਾੜੇ।
ਦਿੰਨੇ ਕੁਛ ਤੈਨੂੰ ਦਿੰਨੇ ਆ।
ਹੈਂ?
ਜੀ ਜਮਾ ਕੋਲੇ ਆ ਗਿਆ ਸਾਡੇ ਤੇ।
ਉਹੋ ਹੀ ਉਹਨੇ ਵੇਲਾ।
ਦੇਖ ਲਓ, ਜਮਾ ਕੋਲੇ ਆ।
ਸਮੈਲ ਸੁੰਘ ਲਈ ਉਹਨੇ।
ਇਹਨੂੰ ਹੁਣ ਬਿਸਕੁਟ ਪਾਵਾਂਗੇ ਅਸੀਂ। ਉਹ ਵੀ ਆ ਗਿਆ, ਇੱਧਰ ਆ ਗਿਆ।
ਨਾ ਯਾਰ।
ਥੋੜਾ ਜਿਹਾ ਕੀਤਾ।
ਇੱਧਰ ਦੀ ਪਾ।
ਉਹਨੂੰ ਫੜਾਉਣੇ ਵੀ ਆ ਬਿਸਕੁਟ।
ਤਾਈ ਦੇ ਸਾਰੇ ਫੜਾ ਦੇ।
ਇੱਕ ਇੱਕ ਫੜਾ ਉਹਨੂੰ।
ਨਹੀਂ, ਤੂੰ ਫੜਾ ਇੱਧਰ।
ਲੈ ਲੋ, ਬਿਸਕੁਟ ਲੈ ਗਿਆ, ਮੂਹਰੇ ਬਹਿ ਗਿਆ ਆ ਕੇ। ਇਹ ਥੋੜਾ ਜਿਹਾ ਰਾਹ ਜਿਹੜਾ ਖਰਾਬ ਆ, ਥੋੜਾ ਧਿਆਨ ਨਾਲ ਆਇਓ। ਮਤਲਬ ਇਹ ਰਾਹ ਦਾ ਕੰਮ ਜਿਹੜਾ ਹਲੇ ਉਹ ਚੱਲ ਰਿਹਾ ਵਾ, ਥੋੜਾ ਧਿਆਨ ਦੇ ਨਾਲ ਤੁਸੀਂ ਆ ਸਕਦੇ ਆ। ਇਹ ਰੋਡ ਨੈਣਾ ਦੇਵੀ ਨੂੰ ਵੀ ਚਲਾ ਜਾਂਦਾ ਮਾਤਾ ਨੂੰ ਤੇ ਭਾਖੜਾ ਡੈਮ ਨੂੰ। ਦੇਖੋ ਜੀ ਤੁਸੀਂ ਕਿੰਨਾ ਸੋਹਣਾ ਦ੍ਰਿਸ਼ ਆ, ਧੁੰਦ ਕਿਵੇਂ ਉੱਡ ਰਹੀ ਆ ਸੂਰਜ ਦੇ ਸੇਕ ਦੇ ਨਾਲ। ਦੇਖੋ ਕਿੱਡਾ ਖੂਬਸੂਰਤ ਨਜ਼ਾਰਾ ਵਾ ਕੁਦਰਤੀ।